ਸਤਿ ਸ਼੍ਰੀ ਅਕਾਲ ਜੀ ਪਿਆਰੇ ਬੱਚਿਓ, ਮੈਂ Poonamjot Kaur, ਸਰਕਾਰੀ primary smart school Darapur, block Kanwan 1, ਜ਼ਿਲ੍ਹਾ ਗੁਰਦਾਸਪੁਰ ਤੋਂ। ਪਿਆਰੇ ਬੱਚਿਓ, ਅੱਜ ਮੈਂ ਮਿਸ਼ਨ ਸਮਰੱਥ ਤਹਿਤ ਆਈ ਪੰਜਾਬੀ ਦੀ ਪਾਠ ਪੁਸਤਕ ਵਿੱਚੋਂ ਇੱਕ ਕਹਾਣੀ ਤੁਹਾਡੇ ਨਾਲ ਸਾਂਝੀ ਕਰ ਰਹੀ ਹਾਂ। ਆਓ ਕਰਦੇ ਹਾਂ ਕਹਾਣੀ ਲੁਕਣ ਮੀਟੀ। ਰਾਤ ਸਮੇਂ ਮੈਂ ਸੜਕ ਤੇ ਸੈਰ ਕਰਨ ਲਈ ਨਿਕਲਿਆ। ਅਚਾਨਕ ਠੰਡੀ ਹਵਾ ਦਾ ਬੁੱਲਾ ਆਇਆ। ਮੈਂ ਆਕਾਸ਼ ਵੱਲ ਧਿਆਨ ਨਾਲ ਦੇਖਿਆ। ਚੰਦ ਪੂਰਾ ਚਮਕ ਰਿਹਾ ਸੀ। ਫਿਰ ਦੋ ਕਾਲੇ ਬੱਦਲ ਆਏ, ਉਹਨਾਂ ਨੇ ਚੰਦ ਨੂੰ ਲੁਕੋ ਲਿਆ। ਫਿਰ ਹਵਾ ਦਾ ਬੁੱਲਾ ਆਇਆ, ਉਸ ਨੇ ਬੱਦਲਾਂ ਨੂੰ ਪਰੇ ਹਟਾ ਦਿੱਤਾ। ਦੂਰ ਬੈਠੇ ਤਾਰੇ ਟਿਮਟਿਮਾਉਂਦੇ ਹੱਸ ਰਹੇ ਸਨ। ਉਹਨਾਂ ਨੂੰ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਚੰਦ ਅਤੇ ਬੱਦਲ ਲੁਕਣ ਮੀਟੀ ਖੇਡ ਰਹੇ ਹੋਣ। ਸੋ ਪਿਆਰੇ ਬੱਚਿਓ, ਇਹ ਸੀ ਸਾਡੀ ਕਹਾਣੀ। ਹੁਣ ਅਸੀਂ ਇਸ ਨਾਲ ਸੰਬੰਧਿਤ ਪਿਛਲੀ ਅਭਿਆਸ ਕਰਾਂਗੇ। ਪਿਆਰੇ ਬੱਚਿਓ, ਕਹਾਣੀ ਵਿੱਚ ਦਿੱਤੀ ਤਸਵੀਰ ਨੂੰ ਦੇਖ ਕੇ ਆਪਣੇ ਮਨਪਸੰਦ ਚਾਰ ਸ਼ਬਦ ਲਿਖੋ। ਬੱਚਿਓ, ਤਸਵੀਰ ਦੇ ਹਿਸਾਬ ਨਾਲ ਮੇਰੇ ਮਨਪਸੰਦ ਸ਼ਬਦ ਲੜਕਾ, ਚੰਦ, ਬੱਦਲ ਤੇ ਰਾਤ ਹਨ। ਹੁਣ ਤੁਸੀਂ ਵੀ ਆਪਣੇ ਮਨਪਸੰਦ ਸ਼ਬਦ ਲਿਖ ਕੇ ਲਿਆਉਣੇ ਹਨ। ਅਗਲਾ ਪ੍ਰਸ਼ਨ, ਹਵਾ ਦਾ ਬੁੱਲਾ ਕਿਹੋ ਜਿਹਾ ਸੀ? ਤੇਜ਼, ਗਰਮ, ਠੰਡਾ, ਕਾਲਾ। ਪਿਆਰੇ ਬੱਚਿਓ, ਕਹਾਣੀ ਦੇ ਮੁਤਾਬਕ ਹਵਾ ਦਾ ਬੁੱਲਾ ਠੰਡਾ ਸੀ। ਤੀਸਰੀ ਜਿਹੜੀ ਆਪਸ਼ਨ ਆ ਉਹ ਸਹੀ ਆ। ਤੀਸਰਾ ਪ੍ਰਸ਼ਨ, ਹਵਾ ਦੇ ਬੁੱਲੇ ਨੇ ਖਾਲੀ ਥਾਂ ਨੂੰ ਪਰੇ ਹਟਾ ਦਿੱਤਾ। ਚੰਦ, ਤਾਰੇ, ਹਨੇਰੇ, ਬੱਦਲਾਂ। ਪਿਆਰੇ ਬੱਚਿਓ, ਇਸ ਵਿੱਚ ਹਵਾ ਦੇ ਬੁੱਲੇ ਨੇ ਬੱਦਲਾਂ ਨੂੰ ਪਰੇ ਹਟਾ ਦਿੱਤਾ। ਇਸ ਵਿੱਚ ਚੌਥੀ ਜਿਹੜੀ ਆ ਸਾਨੂੰ ਆਪਸ਼ਨ ਦਿੱਤੀ ਹੋਈ ਉਹ ਸਹੀ ਹੈ। ਤੱਤਾ ਅੱਖਰ ਦੀ ਮੁਹਾਰਨੀ ਲਿਖੋ। ਤ, ਤਾ, ਤੇ, ਤੀ, ਤੁ, ਤੂ, ਤੇ, ਤੈ, ਤੋ, ਤੋ, ਤ, ਤਾਂ। ਸੋ ਇਹ ਸੀ ਸਾਡੀ ਤੱਤਾ ਅੱਖਰ ਦੀ ਮੁਹਾਰਨੀ। ਤੁਸੀਂ ਥੱਥਾ ਅੱਖਰ ਦੀ ਮੁਹਾਰਨੀ ਖੁਦ ਕਰਨੀ ਹੈ। ਇਸ ਤੋਂ ਬਾਅਦ ਵਿੱਚ ਹੈ, ਹੇਠ ਲਿਖੇ ਸ਼ਬਦਾਂ ਨੂੰ ਤੋੜ ਕੇ ਲਿਖੋ ਤੇ ਧੁਨੀ ਉਚਾਰਨ ਵੀ ਕਰੋ। ਦੇਖੋ, ਅਚਾਨਕ, ਅ ਚਾ ਨ ਕ।
ਇਸੇ ਤਰ੍ਹਾਂ ਹੀ ਬੱਦਲ ਹੈ, ਬ ਦ ਲ, ਠ ਡੀ, ਠੰਡੀ, ਹੈ ਨਾ? ਲੁਕਣ, ਲੁ ਕ ਨ, ਲੁਕਣ। ਅਸੀਂ ਉਹਦੀ ਧੁਨੀ ਦਾ ਉਚਾਰਨ ਕਰਨਾ ਹੈ ਕਿ ਕਿਹੜੀ ਆਵਾਜ਼ ਆਉਂਦੀ ਹੈ। ਆਕਾਸ਼, ਅ ਕਾ ਸ਼, ਆਕਾਸ਼। ਸੋ ਪਿਆਰੇ ਬੱਚਿਓ, ਇਹ ਸੀ ਸਾਡੀ ਪਿਛਲੀ ਅਭਿਆਸ। ਤੁਸੀਂ ਘਰ ਜਾ ਕੇ ਇਹ ਕਹਾਣੀ ਪੜ੍ਹਨੀ ਹੈ, ਸਮਝਣੀ ਹੈ, ਇਸ ਦਾ ਪਿਛਲਾ ਕੰਮ ਕਰਨਾ ਹੈ ਤੇ ਨਾਲ ਹੀ ਆਪਣੇ ਮਾਤਾ ਜੀ ਜਾਂ ਦਾਦਾ ਦਾਦੀ ਤੋਂ ਬੈਠ ਕੇ ਇਸ ਤਰ੍ਹਾਂ ਦੀ ਇੱਕ ਕਹਾਣੀ ਹੋਰ ਸੁਣਨੀ ਹੈ ਤੇ ਆ ਕੇ ਮੈਨੂੰ ਸੁਣਾਉਣੀ ਹੈ। ਧੰਨਵਾਦ। ਅੱਜ ਵਾਸਤੇ ਇੰਨਾ ਹੀ, ਇਜਾਜ਼ਤ ਦਿਓ।